ਅੱਜ ਤੁਹਾਨੂੰ ਮੈਂ ਲੈ ਕੇ ਚੱਲਦਾ ਹਾਂ ਪਿੰਡ ਮੋਹਣ ਮਾਜਰਾ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਅੱਜ ਦੀ ਵੀਡੀਓ ਵੀ ਤੁਹਾਡੀ ਬਹੁਤ ਵਧੀਆ ਹੋਣੇ ਵਾਲੀ ਹੈ। ਇਹਦੇ ਵਿੱਚ ਵੀ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਣਾ ਹੈ। ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਦੇਖਿਓ। ਆਜੋ ਆਪਾਂ ਮਿਲਦੇ ਹਾਂ ਵੀਰ ਉਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਮੋਹਣ ਮਾਜਰਾ, ਜੋ ਕਿ ਪਿੰਡ ਉੱਚਾ ਪਿੰਡ ਸੰਘੋਲ ਦੇ ਬਿਲਕੁਲ ਨਜ਼ਦੀਕ ਹੈ। ਉੱਥੇ ਸਾਡੇ ਵੀਰ ਵਰਮੀ ਕੰਪੋਸਟ ਦਾ ਕੰਮ ਕਰਦੇ ਨੇ, ਜਿਹਨੂੰ ਆਪਾਂ ਗੰਡੋਇਆ ਖਾਦ ਵੀ ਕਹਿ ਦਿੰਦੇ ਹਾਂ। ਇਹ ਚਾਰ ਕਨਾਲਾਂ ਦੇ ਵਿੱਚ ਕੰਮ ਕਰ ਰਹੇ ਆ। ਦੇਖ ਆਜੋ ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਇਹ ਖਾਦ ਕਿੱਦਾਂ ਤਿਆਰ ਹੁੰਦੀ ਹੈ ਤੇ ਕੀ ਫਾਇਦੇ ਨੇ ਇਹਦੇ ਤੇ ਕਿੰਨੀ ਕੁ ਇਹ ਆਮਦਨ ਲੈ ਲੈਂਦੇ ਨੇ। ਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ ਜੀ, ਤੁਹਾਡਾ ਪਹੁੰਚਣ ਦੇ ਵਿੱਚ ਤੁਹਾਡੀ ਟੀਮ ਦਾ ਸਾਰੀ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਜੀ।
ਵਰਿੰਦਰ ਵੀਰੇ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡੇ ਟੋਟਲ ਜਿਹੜੀ ਇਹ ਜਗ੍ਹਾ ਹੈ, ਇਹ ਕਿੰਨੀ ਜਗ੍ਹਾ ਤੇ ਵੀ ਤੁਸੀਂ ਬੈੱਡ ਲਾਏ ਹੋਏ ਨੇ?
ਹਾਂਜੀ, ਇਹ ਆਪਣੀ ਜੀ ਚਾਰ ਕਨਾਲਾਂ ਜਗ੍ਹਾ ਹੈ ਜੀ।
ਅੱਛਾ ਜੀ, ਚਾਰ ਕਨਾਲਾਂ ਦੇ ਵਿੱਚ ਕਿੰਨੇ ਬੈੱਡ ਲਾਤੇ?
ਹਾਂਜੀ, ਜਿਹਦੇ 'ਚ ਆਪਾਂ ਇਹ ਬੈੱਡ ਆਪਾਂ ਸੌ ਬੈੱਡ ਲਾਇਆ ਹੈ ਜੀ ਇਹ 'ਚ।
ਸੌ ਬੈੱਡ ਲਾਤਾ ਤੁਸੀਂ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਆਪਾਂ ਟਰਾਇਲ ਕਰਿਆ ਹੋਇਆ ਥੱਲੇ, ਕਿਹੜਾ ਆਪਾਂ ਸ਼ੀਟ ਥੱਲੇ ਲਾ ਕੇ ਉਹ ਵੀ ਸ਼ੁਰੂ ਕਰਿਆ।
ਜਿਹੜੇ ਥੱਲੇ ਕੱਚੇ 'ਚ ਵੀ ਕਰਦੇ ਆ, ਇੱਟਾਂ ਲਾ ਕੇ ਜਾਂ ਸ਼ੀਟ ਲਾ ਕੇ, ਹੈ ਨਾ ਜੀ?
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ, ਉਹ ਵੀ ਸ਼ੁਰੂ ਕਰਿਆ ਹੋਇਆ ਜੀ ਉਹ ਵੀ।
ਠੀਕ ਹੈ ਜੀ। ਤੇ ਇਹਦੇ ਵਾਸਤੇ ਮੈਨੂੰ ਇੱਕ ਇਹ ਦੱਸੋ, ਜਿਹੜੀ ਆਪਾਂ ਗੰਡੋਏ ਵਰਤਦੇ ਆ, ਉਹਨਾਂ ਦੀ ਵੀ ਕੋਈ ਕਿਸਮ ਹੁੰਦੀ ਹੈ, ਖਾਸ ਕਿਸਮ ਹੁੰਦੀ ਹੈ ਇਹ?
ਹਾਂਜੀ ਹਾਂਜੀ ਹਾਂਜੀ, ਆਸਟ੍ਰੇਲੀਅਨ ਬਰੀਡ ਹੈ ਜੀ ਸਪੈਸ਼ਲ ਇਹ।
ਅੱਛਾ, ਜਿਹੜੀ ਸਪੈਸ਼ਲ ਆਉਂਦੀ ਹੈ।
ਜਿਹੜੇ ਹਾਂਜੀ ਹਾਂਜੀ, ਇਹ ਇਕੱਲਾ ਆਪਾਂ ਗੋਹਾ ਹੀ ਖਾਂਦੇ ਆ ਜੀ। ਇਹ ਇਹ ਮਿੱਟੀ ਵਾਲੇ ਗੰਡੋਏ ਨਹੀਂ ਹੁੰਦੇ ਜੀ, ਇਹ ਗੋਹੇ ਗੋਹੇ ਵਾਲੇ।
ਹੂੰ ਹਾਂ, ਇਹ ਗੋਹੇ ਵਾਲਾ ਖ- ਗੰਡੋਆ ਜੀ, ਠੀਕ ਹੈ।
ਹਾਂਜੀ ਹਾਂ ਹਾਂਜੀ।
ਤੇ ਇੱਕ ਮੈਨੂੰ ਇਹ ਵੀ ਦੱਸੋ ਵੀ ਇਹ ਜਿਹੜਾ ਤੁਸੀਂ ਇੱਕ ਬੈੱਡ ਹੈ, ਜਦੋਂ ਉਹਨੂੰ ਬਣਾਉਂਦੇ ਹੋ, ਮਤਲਬ ਸ਼ੁਰੂ ਕਰਨਾ ਹੈ, ਉਹ ਕਿੱਦਾਂ ਸ਼ੁਰੂ ਕਰਦੇ ਹੋ?
ਹੂੰ, ਹਾਂਜੀ
ਵੀ ਗੋਹਾ ਤਾਜ਼ਾ ਚਾਹੀਦਾ ਜਾਂ ਬਾਸੀ ਚਾਹੀਦਾ, ਕਿੰਨੇ ਦਿਨ ਪੁਰਾਣਾ ਚਾਹੀਦਾ?
ਹਾਂ ਹਾਂਜੀ ਹਾਂਜੀ, ਤੇ ਇਹ ਤ- ਨਹੀਂ, ਪੁਰਾਣਾ ਗੋਹਾ ਨਹੀਂ ਚੱਲਦਾ ਇਹਨੂੰ, ਇਹ ਤਾਜ਼ਾ ਗੋਹਾ ਚਾਹੀਦਾ।
ਅੱਛਾ,
ਤਾਜ਼ਾ ਗੋਹਾ ਹੋਵੇ, ਇਹਨੂੰ ਤਿੰਨ ਚਾਰ ਦਿਨ ਪਾਣੀ ਪਾ ਕੇ ਇਹ 'ਚੋਂ ਕਿਹੜੀ ਗੈਸ ਹੁੰਦੀ ਹੈ, ਉਹ ਠੰਡਾ ਕਰਨਾ ਕਿਹਨੂੰ ਕਹਿੰਦੇ ਆ ਪ੍ਰੋਸੈਸ, ਉਹ ਕਰਨਾ ਪੈਂਦਾ ਜੀ।
ਹਾਂ ਹਾਂ, ਉਹ 'ਚੋਂ ਸਾਰੀ ਗੈਸ ਕੱਢ ਉਹਨੂੰ ਗੋਹੇ ਨੂੰ ਠੰਡਾ ਕਰ ਲੈਣਾ।
ਹਾਂਜੀ ਹਾਂਜੀ, ਇਹਨੂੰ ਕੱ ਕੱਟ ਕੱਟ ਕੇ ਨਾ ਕਹੀਆਂ ਨਾਲ ਇਹਨੂੰ ਪਾਣੀ ਛਿੜਕਾਓ ਕਰਨਾ ਪੈਂਦਾ ਜੀ, ਫਿਰ ਉਹ 'ਚੋਂ ਗੈਸ ਨਿਕਲ ਜਾਂਦੀ ਹੈ, ਫਿਰ ਉਹ ਨੋਰਮਲ ਹੁੰਦਾ ਜੀ।
ਹਾਂਜੀ, ਹਾਂ
ਫਿਰ ਫਿਰ ਉਹ ਤੋਂ ਬਾਅਦ ਜੀ ਫਿਰ ਐ ਬੈੱਡ 'ਚ ਪਾ ਪਾਉਂਦੇ ਜੀ ਆਪਾਂ।
ਹਾਂ, ਉਦੋਂ ਬਾਅਦ ਹੂੰ ਠੀਕ ਹੈ ਜੀ। ਉੱਤੇ ਫਿਰ ਗੰਡੋਏ ਉੱਪਰ ਛੱਡ ਦਿੰਦੇ ਹੁੰਦੇ?
ਹਾਂਜੀ ਹਾਂਜੀ, ਇਹ ਗੰਡੋਏ ਫਿਰ ਬੈੱਡ ਦੇ ਉੱਪਰ ਕਰਕੇ ਹੀ ਫਿਰ ਉੱਪਰ ਛੱਡਦੇ ਹੁੰਦੇ ਆ ਜੀ।
ਅੱਛਾ,
ਇਹ ਤਾਂ ਮੈਂ- ਹਾਂਜੀ ਹਾਂਜੀ, ਇਹ ਦਸ ਦੋ ਚਾਰ ਮਿੰਟ ਜੇ ਥੱਲੇ ਹੋਏ ਨੇ ਜੀ ਤੁਹਾਡੇ ਦੇਖਦੇ ਦੇਖਦੇ ਪੈਂਦੇ ਪੈਂਦੇ ਨੇ ਗੋਹੇ ਦੇ ਵਿੱਚ ਚੱਲ।
ਇਹ ਗੋਬਰ ਖਾਂਦੇ ਜਾਂਦੇ ਨੇ। ਅੱਛਾ ਅੱਛਾ, ਇਹਨਾਂ ਨੇ ਖਾ ਕੇ ਮਤਲਬ ਥੱਲੇ ਜਾਈ ਜਾਣਾ ਖਾਂਦਿਆਂ ਨੇ, ਤੇ ਨਾਲ ਹੁੰਦੇ ਪ੍ਰੋਸੈਸ ਕਰੀ ਜਾਣਾ, ਜਿਹਨੂੰ ਆਪਾਂ ਆਪ ਕਹਿ ਦਿੰਦੇ ਆ ਵੀ ਇਹ ਖਾ ਕੇ ਆਪਣਾ ਕੱਢੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਡਾਈਟ ਆਈ ਇਹਨਾਂ ਦੀ, ਖਾ ਕੇ ਇਹ ਇਹ ਕੱਢੀ ਜਾਂਦੇ ਆ।
ਹੂੰ ਹੂੰ
ਕਿਹੜੀਆਂ ਚਾਹ ਪੱਤੀ ਮੰਗਣ ਹੁੰਦਾ ਤੁਹਾਨੂੰ ਦਿਖਾ ਦਿੰਦੇ ਆ ਬਾਅਦ ਚੋਂ।
ਹਾਂ, ਆਹ ਦਿਖਾਇਓ ਮੈਨੂੰ ਇਹ ਕਿੱਦਾਂ ਦੀ ਤਿਆਰ ਹੋ ਜਾਂਦੀ ਆ।
ਆਹ ਦੇਖੋ ਜੀ ਕਿਵੇਂ ਇਹ।
ਆਹ ਨੇੜੇ ਹੋ ਕੇ ਦਿਖਾ ਦਿਓ ਜੀ।
ਆਹ ਦੇਖੋ ਜੀ, ਇਹ ਕਿਵੇਂ ਚ ਆਪਣੀ ਚਾਹ ਪੱਤੀ ਹੁੰਦੀ ਹੈ ਨਾ, ਇੱਦਾਂ ਦਾ ਤਿਆਰ ਹੋ ਜਾਂਦਾ ਜੀ।
ਹਾਂਜੀ ਹਾਂਜੀ,
ਇਹ ਤੋਂ ਬਾਅਦ
ਬਿਲਕੁਲ ਠੀਕ ਹੈ। ਇਹਨੂੰ ਆਪਾਂ ਇੱਕ ਤਰ੍ਹਾਂ ਦਾ ਕਹਿ ਦੇਣਾ ਵੀ ਕਾਲਾ ਸੋਨਾ ਵੀ ਕਹਿ ਸਕਦੇ ਆ, ਬਲੈਕ ਗੋਲਡ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਠੀਕ ਹੈ ਜੀ।
ਇਹ ਆਪਣੇ ਕੋਈ ਵੀ ਹੈ ਕਿ ਔਰਗੈਨਿਕ ਦਾ ਕੰਮ ਕਰਦੇ ਆ ਜੀ।
ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੀ, ਰੇਹਾਂ ਸਪਰੇਅ ਵਾਲੀਆਂ ਸਬਜ਼ੀਆਂ ਸੁਬਜ਼ੀਆਂ ਦਾ ਹੁੰਦਾ ਜੀ, ਬਿਮਾਰੀਆਂ ਹਰੇਕ ਘਰ ਘਰ ਆ ਜੀ।
ਰੇਹਾਂ ਸਪਰੇਆਂ ਆਪਣਾ ਖਾਣ ਪੀਣ ਕਰਕੇ ਜਿਹੜੀਆਂ ਬਿਮਾਰੀਆਂ ਦਾ, ਹਾਂਜੀ, ਇਹਦੇ ਨਾਲ ਮਤਲਬ ਸਬਜ਼ੀਆਂ ਦੇ ਵਿੱਚ ਜ਼ਿਆਦਾਤਰ ਵਰਤੋਂ ਹੁੰਦੀ ਹੈ, ਮਤਲਬ ਕਿਸੇ ਵੀ ਖੇਤੀ 'ਚ ਕੰਮ ਆ ਸਕਦਾ ਇਹ, ਹੈ ਨਾ ਜੀ?
ਕਿਹਨਾਂ ਨੇ ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਕਿੰਨੀ ਦਿਨ 'ਚ ਤਿਆਰ ਹੋ ਜਾਂਦਾ ਬੇਟਾ?
ਇਹ ਘੱਟੋ ਘੱਟ ਜੀ ਗਰਮੀਆਂ 'ਚ ਤਾਂ ਇਹਨੂੰ ਲੱਗਦੇ ਨੇ ਚਾਰ ਮਹੀਨੇ, ਕਿਉਂ ਥੋੜ੍ਹਾ ਕੁ ਗਰਮੀ 'ਚ ਆਪਣੇ ਤਾਪਮਾਨ ਜ਼ਿਆਦਾ ਹੁੰਦਾ ਹੈ, ਉਹਦੇ ਕਰਕੇ ਗੰਡੋਏ ਥੋੜ੍ਹਾ ਕੁ ਪ੍ਰੋਸੈਸ ਘੱਟ ਕਰ ਹੁੰਦੇ ਆ, ਕਿਉਂ ਇਹ ਜ਼ਿਆਦਾ ਧੁੱਪ ਹੁੰਦੀ ਹੈ ਥੱਲੇ ਚੱਲ ਜਾਂਦੀ ਜੀ।
ਹੂੰ। ਅੱਛਾ ਜੀ। ਅੱਛਾ ਜੀ।
ਇਹ ਜਦੋਂ ਸਹੀ ਰਾਤ ਨੂੰ ਠੰਡਾ ਹੁੰਦਾ ਹੈ ਉਦੋਂ ਕੰਮ ਕਰਦੇ ਜੀ ਫਿਰ ਇਹ।
ਉਦੋਂ ਠੰਡ ਜ਼ਿਆਦਾ ਕੰਮ ਕਰਦਾ ਹੈ।
ਹਾਂ, ਜਾਂ ਸਰਦੀਆਂ 'ਚ ਇਹ ਥੋੜ੍ਹਾ ਕੁ ਕੰਮ ਜ਼ਿਆਦਾ ਕਰਦੇ ਜੀ, ਫਿਰ ਛੇਤੀ ਤਿਆਰ ਹੋ ਜਾਂਦਾ ਜੀ।
ਫਿਰ ਇਹ ਤਿੰਨ ਕੁ ਮਹੀਨੇ ਤਿਆਰ ਕਰ ਦਿੰਦੇ ਹੋਣਗੇ?
ਨਹੀਂ, ਫਿਰ ਤਾਂ ਦੋ ਕੁ ਮਹੀਨੇ 'ਚ ਹੋ ਜਾਂਦਾ ਜੀ।
ਦੋ ਕੁ ਮਹੀਨੇ ਤਿਆਰ ਕਰਦੇ ਤੁਸੀਂ ਮਤਲਬ।
ਹਾਂਜੀ ਹਾਂਜੀ, ਇਹ ਲੇ ਲੇਅਰਾਂ ਤੇ ਉਤਰਦੀ ਹੁੰਦੀ ਜੀ।
ਅੱਛਾ, ਇਹ ਲੇਅਰ ਉੱਪਰੋਂ ਫਿਰ ਤੁਸੀਂ ਲਾਈ ਜਾਂਦੇ ਹੋ, ਹੈ ਨਾ?
ਹਾਂਜੀ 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 ਹਾਂਜੀ।
ਜਿਉਂ ਜਿਉਂ ਖਾ ਕੇ ਤਿਆਰ ਕਰੀ ਜਾਂਦੇ ਆ।
ਜਿਵੇਂ ਆਹ ਦੇਖੋ ਕਿੰਨੀ ਲੇਅਰ ਬਣੀ ਹੋਈ ਹੈ, ਇਹ ਨਹੀਂ ਉਤਰ ਜਾਣੀ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂ, ਇਹ ਲੇਅਰਾਂ ਹਿਸਾਬ ਨਾਲ ਇਹ ਇਹ ਹੋ ਜਾਂਦੀ ਆ, ਆਹ ਬਣੀ ਹੋਈ ਆ ਜਿਹੜਾ ਥੱਲੇ ਆਹ।
ਬਿਲਕੁਲ ਜੀ, ਆਹ ਤਾਂ ਬਿਲਕੁਲ ਗੋਲਡ ਬਣਿਆ ਪਿਆ ਜੀ, ਬਲੈਕ ਗੋਲਡ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਕਿਹੜੀ ਥੱਲੇ ਹਲੇ ਉਹ ਆ, ਉਹ ਹਲੇ ਪ੍ਰੋਸੈਸ ਚੱਲਦਾ ਜੀ ਇਹਦਾ।
ਠੀਕ ਆ, ਆ ਜਾਓ ਇੱਧਰ ਨੂੰ। ਤੇ ਇਹ ਆਪਾਂ ਇੱਕ ਸਾਲ ਦੇ ਵਿੱਚ ਕਿੰਨੀ ਵਾਰ ਤੁਸੀਂ ਬੈੱਡ ਇੱਕ ਤੋਂ ਲੈ ਲੈਂਦੇ ਹੋ?
ਇਹਦੇ ਵਿੱਚ ਸਾਲ ਦੀ ਹਾਲੇ ਆਪਾਂ ਨੂੰ ਛੇ ਕੁ ਮਹੀਨੇ ਹੋ ਗਏ ਜੀ ਇਹਨੂੰ ਲਾਏ ਨੂੰ।
ਅੱਛਾ ਜੀ।
ਇੱਕ ਛੇ ਮਹੀਨੇ ਸੀ, ਹੁਣ ਦੂਜੀ ਵਾਰ ਫੇਰ ਤਾਰਨੀ ਆ ਹੁਣ ਜੀ।
ਹੁਣ ਦੂਜੀ ਵਾਰ ਤਾਰਨੀ ਹੈ ਤੁਸੀਂ?
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਕਹਿੰਦੇ ਕੋਈ ਸੇਲ ਵੀ ਕੀਤੀ ਹੈ ਤੁਸੀਂ, ਹਾਂਜੀ?
ਹਾਂ ਹਾਂਜੀ ਹਾਂਜੀ, ਇੱਕ ਸੌ ਪੈਂਤੀ ਕੁਇੰਟਲ ਅਸੀਂ ਪਹਿਲਾਂ ਲਾ ਕੇ, ਸਾਡੇ ਕੋਲ ਜਲੰਧਰ ਦੀ ਪਾਰਟੀ ਸੀਗੀ, ਉਹ ਲੈ ਕੇ ਗਏ ਨੇ ਆਲੂਆਂ ਵਾਸਤੇ।
ਹਾਂਜੀ।
ਉਹ ਉਹਨਾਂ ਨੇ ਔਰਗੈਨਿਕ ਆਲੂ ਉਹ ਕਰਨੇ ਆ ਜੀ।
ਆਲੂਆਂ ਦੇ ਵਿੱਚ ਬਣਾ ਤਿਆਰ ਕਰਨੇ ਸੀਗੇ।
ਹਾਂਜੀ ਹਾਂਜੀ, ਉਹ ਲੈ ਕੇ ਗਏ ਨੇ ਸਾਤੋਂ ਜੀ।
ਠੀਕ ਹੈ ਜੀ। ਇਹ ਇੱਕ ਸੌ ਪੈਂਤੀ ਕੁਇੰਟਲ ਕਿੰਨੇ ਤੁਸੀਂ ਦੱਸਦੇ ਸੀਗੇ ਮੈਨੂੰ ਪਹਿਲਾਂ ਆਫ ਕੈਮਰਾ ਵੀ ਤਕਰੀਬਨ ਪੰਜਾਹ ਕੁ ਬੈੱਡਾਂ ਤੋਂ ਤੁਸੀਂ ਲਾ ਲਈ ਸੀ, ਹੈ ਨਾ ਜੀ?
ਹਾਂਜੀ ਹਾਂਜੀ, ਪੰਜਾਹ ਪੇਟਾਂ ਦੀ ਇੱਕ ਸੌ ਪੈਂਤੀ ਕੁਇੰਟਲ ਦੀ।
ਤੇ ਆਪਾਂ ਨਾ ਤੁਸੀਂ ਨਵੇਂ ਨੌਜਵਾਨਾਂ ਨੂੰ ਦੱਸੋ ਵੀ ਇੱਕ ਸਾਈਡ ਬਿਜ਼ਨਸ ਦੇ ਤੌਰ ਤੇ ਕਰ ਸਕਦੇ ਆ, ਆਪਾਂ ਨੌਜਵਾਨਾਂ ਨੂੰ ਸੇਧ ਦਈਏ ਇਸ ਕੰਮ ਨੂੰ।
ਹਾਂਜੀ, ਅੱਜ ਕੱਲ੍ਹ ਬੱਚੇ ਬਾਹਰ ਹਰੇਕ ਹੀ ਬਾਹਰ ਬਾਹਰ ਕਰੀ ਜਾਂਦੇ ਆ ਜੀ।
ਹਾਂਜੀ।
ਕੰਮ ਤਾਂ ਉਰੇ ਵੀ ਬਥੇਰੇ ਨੇ ਜੀ, ਕੋਈ ਕਰਨ ਵਾਲਾ ਹੋਵੇ।
ਇਹ ਘੱਟ ਜਗ੍ਹਾ ਦੇ ਵਿੱਚ ਕੰਮ ਹੋਣੇ ਵਾਲਾ, ਘੱਟੋ ਘੱਟ ਇਹ ਤਿੰਨ ਚਾਰ ਕਨਾਲਾਂ ਦੇ ਵਿੱਚ ਬੰਦਾ, ਚਾਹੇ ਕਨਾਲ ਤੋਂ ਸ਼ੁਰੂ ਕਰ ਲਓ, ਵੀ ਤੁਸੀਂ ਇਹਨੂੰ ਵਧੀਆ ਕਮਾਈ ਦਾ ਸਾਧਨ ਹੈ ਇਹ।
ਹਾਂਜੀ ਹਾਂਜੀ। ਨਹੀਂ, ਕਿੰਨੇ ਮਰਜ਼ੀ ਕਨਾਲ ਤੋਂ ਸ਼ੁਰੂ ਕਰ ਲਓ ਜੀ ਇਹ ਤਾਂ। ਹਾਂਜੀ ਹਾਂਜੀ। ਜਾਂ ਬਹੁਤ ਵਧੀਆ ਜੀ ਇਹ।
ਹੂੰ।
ਨੇ ਕਿਵੇਂ ਸ਼ਹਿਰਾਂ 'ਚ ਆਪਾਂ ਕਹਿੰਦੇ ਜੀ ਛੋਟੀ ਗਾਰਡਨ ਉਹ ਕਰਦੇ ਨੇ ਜੀ, ਘਾਹ 'ਤੇ ਜਾਂ ਫੁੱਲ ਬੂਟਿਆਂ 'ਚ ਸਭ ਕਿਤੇ ਵਰਤੋਂ ਹੁੰਦੀ ਹੈ ਇਹਦੀ।
ਜੀ। ਹਾਂ, ਸਾਡੀ ਕਿਤੇ ਵਰਤੋਂ ਹੁੰਦੀ ਹੈ ਇਹਦੀ।
ਹਾਂਜੀ।
ਇਹ ਤਾਂ ਦੇਖਿਆ ਨਾ ਮੈਂ ਕਈ ਦੁਕਾਨਾਂ ਤੇ ਵੀ ਦੇਖਿਆ, ਕਈ ਨਰਸਰੀਆਂ ਤੇ ਪੈਕਟਾਂ ਦੇ ਵਿੱਚ ਵਿਕਦਾ ਜੀ।
ਹਾਂਜੀ, ਪੈ ਪੈਕ ਕਰਕੇ ਵੀ ਹੁੰਦਾ ਜੀ, ਉਹ ਉਹੀ ਪੈਕ ਕਰਕੇ ਹੀ ਜਾਂਦਾ ਜੀ ਸਾਡਾ।
ਹਾਂ, ਪੈਕਾਂ ਦੇ ਵਿੱਚ।
ਹਾਂਜੀ।
ਤੇ ਜਿਹੜਾ ਥੋਕ ਦੇ ਵਿੱਚ ਜਾਂਦਾ ਮੇਰੇ ਖਿਆਲ ਉਹ ਕੱਟਿਆਂ ਦੇ ਵਿੱਚ ਜਾਂਦਾ, ਹੈ ਨਾ ਜੀ?
ਥੋਕ 'ਤੇ ਜੀ ਕਿਵੇਂ ਆਪਾਂ ਖੁੱਲ੍ਹਾ ਟਰੇਲੇ ਹੀ ਭਰ ਲੈਂਦੇ ਹਾਂ ਜੀ।
ਵੱਡਾ। ਅੱਛਾ ਜੀ।
ਹਾਂਜੀ ਹਾਂਜੀ, ਕਿਨੇ ਖੇਤਾਂ 'ਚ ਸੁੱਟਣੀ ਉਹ ਉਹ ਲੈਂਦੇ, ਕਿਵੇਂ ਨਰਸਰੀ ਵਾਲੇ ਵਗੈਰਾ ਨੇ, ਉਹ ਪ ਪੈਕਿੰਗ ਹੋ ਕੇ ਜਾਂਦੀ ਹੈ ਜੀ।
ਖੁੱਲ੍ਹੀ ਟਰਾਲੀ ਭਰ ਲਿਆ ਜਾਂਦਾ। ਠੀਕ ਹੈ ਜੀ।
ਹਾਂਜੀ।
ਤੁਸੀਂ ਸੇਲ ਤਾਂ ਮਤਲਬ ਤੁਸੀਂ ਆਪਣੇ ਵੀ ਸਬਜ਼ੀ ਤੁਸੀਂ ਲਾਈ ਹੋਈ ਹੈ, ਆਪਣੀ ਸਬਜ਼ੀ ਵਾਸਤੇ ਹੀ ਵਰਤਦੇ ਹੋ ਜਾਂ ਸੇਲ ਕਰਦੇ ਹੋ ਇਹਨੂੰ?
ਹਾਂ ਹਾਂਜੀ, ਨਹੀਂ ਨਹੀਂ, ਅਸੀਂ ਸੇਲ ਵੀ ਕਰਦੇ ਹਾਂ। ਸਾਡੇ ਕੋਲ ਤਾਂ ਇੰਨਾ ਸਬਜ਼ੀ ਲਈ ਉਹ ਨਹੀਂ, ਇਹ ਤਾਂ ਦਸ ਤੋਂ ਬਾਰਾਂ ਕੁਆਂਟਲ ਕੀ ਇੱਕ ਕਿੱਲੇ ਦੀ ਪੈਂਦੀ ਹੈ ਜੀ, ਬਾਰਾਂ ਤੋਂ ਪੰਦਰਾਂ ਕੁਆਂਟਲ ਕੜੀ।
ਹਾਂ। ਇਹ ਫਿਰ ਸਾ ਇੱਕ ਸਾਲ ਵਾਸਤੇ ਬਹੁਤ ਹੈ?
ਹਾਂਜੀ, ਬਹੁਤ ਵਧੀਆ। ਇੱਕ ਇੱਕ ਟਰਮ, ਇੱਕ ਟਰਮ ਲਈ।
ਵੀ ਇੱਕ ਸਾਲ ਬਾਅਦ ਪਾਉਣੀ ਪਈ, ਇੱਕ ਟਰਮ ਲਈ, ਇੱਕ ਟਰਮ ਦੇ
ਹਾਂ, ਛੇ ਮਹੀਨੇ ਬਾਅਦ ਫਿਰ ਨਵੀਂ ਕੋਈ ਉਹ ਕਰਨਾ, ਫਿਰ ਥੋੜ੍ਹੀ ਪਹਿਲਾਂ ਲਾਗਤ ਘ ਜ਼ਿਆਦਾ ਹੁੰਦੀ ਹੈ, ਫਿਰ ਹੌਲੀ ਹੌਲੀ ਘੱਟ ਜਾਂਦੀ ਹੈ ਖੇਤ ਦੀ।
ਫਿਰ ਹਾਂ, ਫਿਰ ਉਹ ਉਹਦੀ।
ਤੁਸੀਂ ਤੁਹਾਨੂੰ ਦਿਖਾਉਂਗੇ ਜੀ, ਬਰਸੀਮ ਸਾਡੇ ਲੱਗਿਆ ਹੋਇਆ।
ਹਾਂਜੀ
ਅੱਧੇ ਅਸੀਂ ਟਰਾਇਲ ਕਰਕੇ ਹੀ ਦੇਖਿਆ ਤਾਂ ਅੱਧੇ 'ਚ ਵਰਮੀ ਕੋ ਪਾਈ ਸੀ, ਅੱਧੇ 'ਚ ਪਾਈ ਨਹੀਂ ਤੀ।
ਹਾਂਜੀ।
ਉਹ ਤੁਹਾਨੂੰ ਦਿਖਾਉਂਗੇ ਜੀ, ਹਾਂ, ਵੀ ਕਿੰਨਾ ਫਰਕ ਆ, ਤੁਹਾਨੂੰ ਆਪਣੇ ਪਤਾ ਲੱਗ ਜੂਗਾ ਜੀ।
ਅੱਛਾ, ਉਹਦਾ ਫਰਕ ਬਹੁਤ ਉਹਦਾ। ਹਾਂ,
ਇੱਕੋ ਦਿਨ ਤਾਂ ਬਰਸੀਮ ਬੀਜਿਆ ਹੋਇਆ ਜੀ।
ਠੀਕ ਹੈ ਜੀ। ਇੱਕੋ ਦਿਨ ਦਾ ਬੀਜਿਆ ਹੋਇਆ।
ਹੂੰ।
ਠੀਕ ਹੈ ਜੀ। ਤੇ ਆਪਾਂ ਦੱਸ ਸਕਦੇ ਹੋ ਤੁਸੀਂ ਵੀ ਅੰਦਾਜ਼ਾ, ਜੇ ਤੁਸੀਂ ਹੁਣ ਛੇ ਮਹੀਨੇ ਦਾ ਤੁਹਾਡਾ ਹੋ ਹੀ ਗਿਆ ਵੀ ਛੇ ਮਹੀਨੇ ਤੁਸੀਂ ਤਕਰੀਬਨ ਜੇ ਦੱਸਣਾ ਚਾਹੁੰਦੇ ਹੋ ਵੀ ਕਿੰਨੀ ਕੁ ਕਮਾਈ ਕਰ ਕੀਤੀ ਹੈ?
ਹਾਂਜੀ। ਕਮਾਈ ਤਾਂ ਜੀ ਇਹ 'ਚੋਂ ਅਸੀਂ ਹਾਲੇ ਇੱਕ ਟਰਮ 'ਚ ਇੱਕ ਵਾਰੀ ਉਹ ਖਾਦ ਲਾਈ ਹੈ ਜੀ, ਯਾਨੀ ਕਿ ਪੌਣੇ ਕੁ ਦੋ ਲੱਖ ਦੀ ਅਸੀਂ ਖਾਦ ਵੇਚਤੀ ਜੀ ਇੱਥੇ।
ਹੂੰ। ਠੀਕ ਹੈ ਜੀ, ਪੰਜਾਹ ਬੈੱਡਾਂ ਦੇ ਉੱਤੋਂ।
ਹਾਂਜੀ।
ਠੀਕ ਹੈ, ਉਹ ਵੀ ਤੁਹਾਡੇ ਆ ਇੱਕ ਕਨਾਲ ਦੇ ਵਿੱਚ ਹੀ ਸੀਗੇ ਤਾਂ ਪੰਜਾਹ ਬੈੱਡ?
ਹਾਂਜੀ ਹਾਂਜੀ, ਆਹ ਤੁਹਾਡੇ ਆਏ ਪਏ ਨੇ ਜੀ।
ਤਕਰੀਬਨ ਇੱਕ ਕਨਾਲ ਦੇ ਵਿੱਚ ਹੀ ਸੀਗੇ ਬੈੱਡ ਤੁਹਾਡੇ ਇਹ।
ਹਾਂਜੀ, ਇੱਥੇ ਤੱਕ ਇਹ ਲਾਈ ਤੀ ਜੀ ਹਾਲੇ, ਇਹਨੂੰ ਤਾਂ ਹੀ ਚੱਕੀ ਹੋਈ ਆ।
ਹਾਂਜੀ ਹਾਂਜੀ। ਆਜੋ ਤੁਹਾਡਾ ਆਪਾਂ ਬਰਸੀਨ ਦੇਖਦੇ ਹਾਂ ਜੀ।
ਹਾਂਜੀ, ਹਾਂਜੀ। ਇਹ ਡੰਡੇ ਤੋਂ ਅਸੀਂ ਇੱਧਰ ਪਾਈ ਤੀ, ਟਰਾਇਲ ਕਰਕੇ ਦੇਖਿਆ ਤਾਂ ਜੀ ਵੀ ਕਿੰਨਾ ਕੁ ਕੀ ਫਰਕ ਹੈ ਰਿਜ਼ਲਟ ਦਾ।
ਹੂੰ। ਅੱਛਾ ਜੀ।
ਆਹ ਦੇਖ ਲਓ ਰਿਜ਼ਲਟ ਇਹਦੇ ਤੁਹਾਡੇ ਸਾਹਮਣੇ ਆ ਜੀ।
ਰਿਜ਼ਲਟ ਬਹੁਤ ਆ। ਦੇਖੋ ਜਿਹੜਾ ਇੱਧਰਲਾ ਹੈਗਾ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਆਹ ਤਾਂ ਹੈਗਾ ਜੀ ਜਿੱਧਰਲੇ ਪਾਸੇ ਖਾਦ ਨਹੀਂ ਪਾਈ, ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਫਰਕ ਹੈ ਵੀ ਇੱਧਰਲੇ ਪਾਸੇ ਖਾਦ ਪਾਈ ਹੋਈ ਸੀ, ਇੱਧਰ ਨਹੀਂ ਪਾਈ, ਇਹਦਾ ਇੰਨਾ ਫਰਕ ਹੈ ਜੀ।
ਇਹ ਕਿੰਨਾ ਕੁ ਹੈ ਜੀ? ਇੰਨਾ ਜੀ। ਜੀ, ਉਹ ਵਿੱਚ ਤਾਂ ਹੋਰ ਵੀ ਵੱਡਾ ਹੀ ਆ ਤਾਂ।
ਠੀਕ ਹੈ ਜੀ। ਹੋਰ ਵੀ ਵੱਡੇ ਹੈਗੇ ਨੇ, ਬਹੁਤ ਜ਼ਿਆਦਾ ਫਰਕ ਪੈਂਦਾ ਜੀ ਇਹਦਾ।
ਹਾਂ ਜੀ, ਜਾਣੀ ਕਿ ਆਹ ਦੇਖੋ ਤੁਹਾਡੇ ਸਾਹਮਣੇ ਆ ਰਿਜ਼ਲਟ ਜੀ ਇਹਦਾ।
ਹਾਂਜੀ, ਠੀਕ ਹੈ ਜੀ। ਤੇ ਸਬਜ਼ੀਆਂ ਦੇ ਵਿੱਚ ਇਹਦਾ ਕੀ ਅੰਤਰ ਹੈ ਜੀ ਸਬਜ਼ੀਆਂ ਦੇ ਪਾਉਣ ਨਾਲ?
ਸਬਜ਼ੀ ਸਬਜ਼ੀ ਅਸੀਂ ਜੀ ਇੱਕ ਨਾ ਇਹ 'ਚ ਨਾ ਇਹਨੂੰ ਬਰਮੀ ਵਾਸ਼ ਕਹਿੰਦੇ ਆ ਜੀ।
ਹੂੰ। ਅੱਛਾ ਜੀ।
ਉਹ ਪਾਣੀ ਨਿਕਲਦਾ ਹੁੰਦਾ ਥੱਲੇ ਨੂੰ ਜੀ ਇਹਦੇ।
ਹਾਂਜੀ।
ਅਸੀਂ ਉਹਦੀ ਸਪਰੇਅ ਕਰੀ ਤੀ ਗੋਭੀ 'ਤੇ ਜੀ, ਫੁੱਲ ਗੋਭੀ 'ਤੇ।
ਠੀਕ ਹੈ ਜੀ। ਹੂੰ ਹੂੰ।
ਉਹ ਵੀ ਤੁਹਾਨੂੰ ਦਿਖਾਉਂਗੇ, ਉਹ ਵੀ ਦੇਖਿਓ ਅੰਤਰ ਕਿੰਨਾ ਕੁ ਉਹ ਆ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਹੋਇਆ
ਵੀ ਉਹ ਜਿਹੜਾ ਇਹਦੇ ਵਿੱਚੋਂ ਪਾਣੀ ਨਿਕਲਦਾ ਉਹਨੂੰ ਤੁਸੀਂ ਵਰਮੀ ਵਾਸ਼ ਕਹਿੰਦੇ ਹੋ, ਉਹਦੀ ਸਪਰੇਅ ਕਰਦੇ ਹੋ, ਉਹ ਵੀ ਕੰਮ ਆਉਂਦਾ।
ਜੀ। ਹਾਂਜੀ, ਸਪਰੇਅ ਕਰਨ ਦੀ।
ਇਹਦੀ ਮਤਲਬ ਵੇਸਟੇਜ ਕੋਈ ਨਹੀਂ ਹੈ, ਸਾ ਹਰ ਇੱਕ ਚੀਜ਼ ਕੰਮ ਆਉਂਦੀ ਹੈ।
ਹਾਂਜੀ। ਨਹੀਂ ਨਹੀਂ ਜੀ, ਉਹ ਤਾਂ ਜੀ ਬਹੁਤ ਉਹ ਹੈ। ਅਸੀਂ ਆਹ ਬੂਟੇ ਲਾਏ ਹੋਏ ਨੇ ਜੀ, ਦੋ ਦੋ ਗਲਾਸ ਪਾਏ ਤੇ ਜੀ, ਇਹ ਚੱਲ ਨਹੀਂ ਰਹੇ ਤੇ ਬੂਟੇ ਜੀ।
ਅੱਛਾ ਜੀ। ਠੀਕ ਹੈ ਜੀ।
ਇਹ ਦੋ ਦੋ ਗਲਾਸ ਪਾਏ ਜੀ, ਆਹ ਦੇਖ ਲਓ ਗਰੋਥ ਇਹਦੀ ਕਿਵੇਂ ਹੋਈ ਇੱਕ ਲੱਖ ਦੀ ਹੁਣ।
ਬਿਲਕੁਲ, ਬਹੁਤ ਵਧੀਆ ਗਰੋਥ ਹੋਈ ਪਈ ਹੋਈ।
ਹਾਂ ਹਾਂ।
ਅੱਛਾ, ਜਿਹੜੇ ਆਪਣੇ ਗੰਡੋਏ ਹੁੰਦੇ ਨੇ ਜੀ, ਆ ਤੁਹਾਡੇ ਚ ਪਾਏ ਹੋਏ ਨੇ, ਇਹ ਗੰਡੋਏ ਤੁਹਾਨੂੰ ਹਰ ਵਾਰ ਮੁੱਲ ਖਰੀਦਣੇ ਪੈਂਦੇ ਨੇ ਜੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇਹ ਤਾਂ ਜੀ ਤੁਹਾਡਾ ਚਾਰ ਕੁ ਮਹੀਨੇ 'ਚ ਡਬਲ ਹੋ ਜਾਂਦੇ ਜੀ।
ਅੱਛਾ, ਇਹ ਵਧੀ ਜਾਂਦੇ ਨੇ।
ਹਾਂਜੀ।
ਅੱਛਾ, ਫਿਰ ਤੁਸੀਂ ਗੰਡੋਏ ਵੀ ਸੇਲ ਕਰਦੇ ਹੋਵੋਗੇ?
ਗੰਡੋਏ ਨਹੀਂ, ਫਿਲਹਾਲ ਤਾਂ ਸਾਡਾ ਹੀ ਪ੍ਰੋਜੈਕਟ ਉਹ ਨਹੀਂ।
ਅੱਛਾ, ਤੁਸੀਂ ਹਲੇ ਸਰਕਲ ਅੱਗੇ ਵਧਾ ਰਹੇ ਹੋ।
ਹਾਂ, ਹਾਂਜੀ ਹਾਂਜੀ।
ਉਦੋਂ ਜਦੋਂ ਤੁਸੀਂ ਵੱਧ ਗਏ ਫਿਰ ਤਾਂ ਗੰਡੋਇਆਂ ਦੀ ਵੀ ਆਮਦਨ ਹੋਊਗੀ ਤੁਹਾਨੂੰ, ਫਿਰ ਤਾਂ ਡਬਲ ਆਮਦਨ ਹੋਊਗੀ ਇਹਦੇ ਵਿੱਚ।
ਗੰਡੋਏ ਦੀ, ਹਾਂਜੀ ਹਾਂਜੀ ਹਾਂ ਹਾਂਜੀ। ਫਿਰ ਸਾਡਾ ਸਾਡਾ ਵਿੱਚ ਪ੍ਰੋਜੈਕਟ ਪੂਰਾ ਹੋ ਗਿਆ ਜੀ, ਫਿਰ ਗੰਡੋਏ ਸੇਲ ਹੋਇਆ।
ਹਾਂਜੀ, ਫਿਰ ਗੰਡੋਏ ਵੀ ਸੇਲ ਕਰੋਗੇ।
ਹਾਂਜੀ।
ਚਲੋ ਠੀਕ ਹੈ ਵੀਰ ਜੀ, ਵਰਿੰਦਰ ਵੀਰ ਜੀ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ ਨਾ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਆਏ ਟਾਈਮ ਕੱਢ ਕੇ, ਧੰਨਵਾਦ ਤੁਹਾਡਾ ਜੀ, ਸਾਰੀ ਟੀਮ ਦਾ।
ਤੇ ਮੈਂ ਆਪਣੇ ਦਰਸ਼ਕ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਇੱਕ ਜਿਹੜਾ ਕੰਮ ਹੈ, ਤੁਸੀਂ ਕੋਈ ਵੀ ਕੰਮ ਕਰਦੇ ਹੋ ਉਹਦੇ ਨਾਲ ਨਾਲ ਇੱਕ ਸਾਈਡ ਬਿਜ਼ਨਸ ਹੈ। ਤੁਸੀਂ ਇਹ ਇਹਨਾਂ ਕੋਲੋਂ ਆ ਕੇ ਪੁੱਛ ਵੀ ਸਕਦੇ ਹੋ। ਥੱਲੇ ਇਹਨਾਂ ਦਾ ਮੈਂ ਨੰਬਰ ਚਲਾ ਦਿੱਤਾ ਹੈ। ਜੇ ਕਿਸੇ ਨੇ ਖਾਦ ਖਰੀਦਣੀ ਹੈ ਤਾਂ ਵੀ ਤੁਸੀਂ ਵਰਿੰਦਰ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ। ਜੇ ਅੱਗੇ ਤੁਸੀਂ ਗੰਡੋਏ ਵੀ ਖਰੀਦਣੇ ਹੈ ਤਾਂ ਵੀ ਤੁਸੀਂ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ। ਜੇ ਇਹਨਾਂ ਬਾਰੇ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਵਰਿੰਦਰ ਵੀਰ ਜੀ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ, ਰੱਬ ਰਾਖਾ ਜੀ।